ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਸਰਬੱਤ ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਪਿੰਡ_ਧਮੋਟ ਕਲਾ ਭਗਤਪੁਰਾ ਤੇ ਇੱਥੋਂ ਦਾ ਜੋ ਬਣਿਆ "ਸਤਿਗੁਰ ਦਰਸ਼ਣ ਧਾਮ" ਬਣਿਆ, ਸੋ ਸਤਸੰਗ ਹਾਲ ਆ। ਸੋ ਆਪਣੇ ਨਾਲ ਸੇਵਾਦਾਰ ਹਾਜ਼ਰ ਨੇ, ਬਾਬਾ ਜੀ ਵੀ ਹਾਜ਼ਰ ਨੇ। ਸੋ ਅੱਜ ਆਪਾਂ ਸੇਵਾਦਾਰਾਂ ਤੋਂ ਸਾਰੀ ਜਾਣਕਾਰੀ ਲਵਾਂਗੇ ਵੀ ਕਿਹਦੇ ਵੱਲੋਂ ਕਿੰਨਾ ਕੁ ਸਹਿਯੋਗ ਰਿਹਾ, ਸਤਸੰਗ ਵੀ ਹੁੰਦਾ ਉਹਦੇ ਬਾਰੇ ਵੀ ਜਾਣਕਾਰੀ ਲਵਾਂਗੇ। ਬਾਕੀ ਹੋਰ ਵੀ ਜੋ ਸੇਵਾ ਚੱਲ ਰਹੀ ਆ, ਉਹ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਾਰਾ ਜਾਣਾਂਗੇ। ਸੋ ਬੇਨਤੀ ਆ ਸਾਰਿਆਂ ਨੂੰ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਨਾਲ ਪ੍ਰਬੰਧਕ ਸੇਵਾਦਾਰ ਵੀਰ ਹਾਜ਼ਰ ਨੇ ਤੇ ਆਓ ਆਪਾਂ ਇਹਨਾਂ ਨਾਲ ਅੱਜ ਗੱਲਬਾਤ ਕਰਦੇ ਹਾਂ ਜੀ। ਬਾਬਾ ਜੀ, "ਸਤਿਗੁਰ ਦਰਸ਼ਣ ਧਾਮ" ਇਹ ਕਿਹਦੇ ਵੱਲੋਂ ਕਿੰਨਾ ਕੁ ਸਹਿਯੋਗ ਰਿਹਾ ਜੀ?
ਐਸਾ ਹੈ ਜੀ, ਇਹ ਜਿਹੜਾ ਡੇਰਾ ਬਣਿਆ ਹੈ, ਇਹ "ਸਤਿਗੁਰ ਦਰਸ਼ਨ ਧਾਮ" ਵੱਲੋਂ ਬਣਿਆ।
ਹਾਂਜੀ। ਠੀਕ ਹੈ ਜੀ।
ਇਹਦੇ 'ਚ ਸਭ ਨਾਲੋਂ ਜ਼ਿਆਦਾ ਸਹਿਯੋਗ ਜਿਹੜਾ ਹੈ, ਹਾਂਜੀ, ਸੂਦ ਸਾਹਿਬ ਦਾ ਹੈ, ਧਰਮਵੀਰ ਸੂਦ। ਉਹਨਾਂ ਦਾ ਸਭ ਨਾਲੋਂ ਜ਼ਿਆਦਾ ਸਹਿਯੋਗ ਉਹਨਾਂ ਦਾ ਹੈ। ਬਾਕੀ ਸਾਧ ਸੰਗਤ ਮਿਲ ਕੇ ਸਾਰੇ ਬਣਾ ਰਹੇ ਨੇ।
ਠੀਕ ਹੈ ਜੀ।
ਸੇਵਾਦਾਰ ਸਾਰੇ ਹਾਂ ਅਸੀਂ, ਸਾਰੇ ਸੇਵਾ ਕਰਕੇ ਜਿੰਨਾ ਜਿੰਨਾ ਟਾਈਮ ਜਿਹਦੇ ਕੋਲ ਹੁੰਦਾ, ਉਹ ਆ ਕੇ ਇੱਥੇ ਟਾਈਮ ਦਿੰਦਾ ਆਪਣਾ। ਹੁਣ ਕਮਰਿਆਂ ਦੀ ਉਸਾਰੀ ਕਰਨੀ ਹੈ ਜਿਸ ਤਰ੍ਹਾਂ, ਉਹਦੇ ਵਾਸਤੇ ਅੱਜ ਸਾਰੀ ਸੰਗਤ ਇਕੱਠੀ ਹੋਈ ਹੈ।
ਠੀਕ ਹੈ ਜੀ।
ਉਹਨਾਂ ਨੇ ਸ਼ੁਰੂ ਕਰਾਉਣਾ ਹੁਣ ਕੰਮ।
ਠੀਕ ਹੈ ਜੀ।
ਕੋਈ ਬਾਜ਼ਾਰੋਂ ਸਮਾਨ ਲਿਆਉਣਾ ਹੁੰਦਾ ਹੈ ਕਿਸੇ ਨੇ, ਉਹ ਸਾਰੇ ਸੇਵਾਦਾਰ ਇੱਥੇ ਦੇ ਹੀ ਨੇ।
ਠੀਕ।
ਉਹਨਾਂ ਦੀ ਰਜ਼ਾਮੰਦੀ ਨਾਲ।
ਠੀਕ ਹੈ ਜੀ।
ਔਰ ਜਿਹੜੇ ਇੱਥੇ ਦੇ ਪ੍ਰਧਾਨ ਨੇ ਜਾਂ ਜਿਨ੍ਹਾਂ ਵੱਲੋਂ ਡੇਰਾ ਬਣਦਾ ਪਿਆ, ਸੇਵਾ ਹੋ ਰਹੀ ਹੈ, ਉਹ ਸਾਰੇ ਮਿਲ ਕੇ ਅਸੀਂ ਕੰਮ ਕਰਨੇ ਆ।
ਠੀਕ ਹੈ ਜੀ। ਠੀਕ ਹੈ।
ਬਾਕੀ ਐਸਾ ਕੋਈ ਨਹੀਂ ਹੈ ਕਿ ਇਕੱਲੇ ਬੰਦੇ ਦਾ ਕੁਛ ਨਹੀਂ ਹੈ। "ਸਤਿਗੁਰ ਦਰਸ਼ਨ ਧਾਮ" ਦਾ ਡੇਰਾ ਹੈ।
ਠੀਕ ਹੈ ਜੀ।
ਦਿੱਲੀ ਸਾਡਾ ਮੇਨ ਆਫਿਸ ਹੈ, ਜੀਟੀ ਕਰਨਾਲ ਰੋਡ ਤੇ।
ਠੀਕ ਹੈ ਜੀ। ਹਾਂਜੀ।
ਸਾਡਾ ਤਾਂ ਡੇਰਾ ਜਿਹੜਾ ਹੈ ਲੁਧਿਆਣੇ ਵੀ ਹੈ, ਉੱਧਰ ਭੋਗਪੁਰ ਹੈ, ਉੱਧਰ ਕੀ ਨਾਂ ਹੈ, ਪੰਜਾਬ 'ਚ ਡੇਰੇ ਨੇ, ਹਾਂਜੀ, ਰਾਹੋਂ ਵੀ ਹੈ।
ਹਾਂਜੀ। ਬੜੀ ਪੰਜਾਬ 'ਚ। ਤੇ ਉਹਨਾਂ ਵਿੱਚ
ਹਾਂਜੀ, ਕਈ ਜਗ੍ਹਾ ਡੇਰੇ ਨੇ ਜਿਨ੍ਹਾਂ ਦੇ ਵਿੱਚ ਸਤਸੰਗ ਹੋਇਆ ਕਰਦਾ ਹੈ। ਇੱਥੇ ਵੀ ਸਤਸੰਗ ਹੁੰਦਾ ਹੈ। ਜਿਸ ਤਰ੍ਹਾਂ ਹੁਣ 3 ਤਰੀਕ ਹੈ, ਹਰ ਮਹੀਨੇ ਦੀ 3 ਤਰੀਕ ਨੂੰ ਧਮੋਟ ਸਿਰ ਡੇਰਾ ਜਿਹੜਾ ਹੈ, ਇਹਦੇ ਸਤਸੰਗ ਹੁੰਦਾ ਹੈ। ਬਾਬਾ ਜੀ ਦਿੱਲੀਓਂ ਆਇਆ ਕਰਦੇ ਨੇ, ਉਹ ਸਤਸੰਗ ਕਰਦੇ ਨੇ ਇੱਥੇ।
ਠੀਕ ਹੈ ਜੀ।
ਹਾਂਜੀ।
ਸੋ ਵੀਡੀਓ 'ਚ ਤੁਸੀਂ ਜਾਣਿਆ ਜੋ ਵੀ ਹੈ ਪ੍ਰਬੰਧ ਕੀਤਾ ਸਾਰਾ, ਕੌਣ ਚਲਾ ਰਿਹਾ, ਕੌਣ ਮੁੱਖ ਸੇਵਾਦਾਰ ਨੇ, ਆਪਣੇ ਪਿੰਡ_ਧਮੋਟ ਤੋਂ ਹੀ ਨੇ। ਆ ਖੜ੍ਹਿਆ ਵੀਰ ਜੀ, ਅੰਕਲ ਜੀ, ਸਾਰਿਆਂ ਦਾ ਸਹਿਯੋਗ ਆ। ਤੇ ਬਾਕੀ ਅੱਜ ਜਿਹੜੀ ਕਮਰਿਆਂ ਦੀ ਆ ਉਸਾਰੀ, ਉਹਦਾ ਵੀ ਕੰਮ ਸ਼ੁਰੂ ਹੋਣਾ। ਬਾਕੀ ਤੁਸੀਂ ਦੇਖ ਸਕਦੇ ਹੋ ਸਾਰਾ ਡੇਰਾ ਬਾਉਂਡਰੀ ਹੋ ਗਈ। ਬਾਕੀ ਹਰ ਮਹੀਨੇ 3 ਤਰੀਕ ਨੂੰ ਹੁੰਦਾ ਜੀ ਦਿਨ, ਕੋਈ ਵੀ ਆ ਜਾਵੇ ਜੀ?
3 ਤਰੀਕ ਕੋਈ ਵੀ ਆ ਸਕਦਾ।
ਠੀਕ ਆ, ਸੋ ਬਾਬਾ ਜੀ ਨੇ ਦੱਸਿਆ ਵੀ 3 ਤਰੀਕ ਨੂੰ, ਮਹੀਨੇ ਦੇ 3 ਤਰੀਕ ਨੂੰ ਵੀ ਕੋਈ ਵੀ ਦਿਨ ਆ ਜਾਵੇ ਤੇ ਸਤਸੰਗ ਹੁੰਦਾ।
ਸਭ ਵਾਸਤੇ ਹੈ।
ਬਾਬਾ ਜੀ, ਸਤਸੰਗ ਦੀ ਕਿੰਨੇ ਕੁ ਵਜੇ ਟਾਈਮਿੰਗ ਕੀ ਆ, ਕਿੰਨੇ ਕੁ ਵਜੇ ਫਿਰ?
ਸਤਸੰਗ ਦਾ ਟਾਈਮ 12 ਵਜੇ ਕੀਰਤਨ ਹੈ ਜੀ।
ਠੀਕ ਹੈ ਜੀ।
1 ਵਜੇ ਸਤਸੰਗ ਹੈ, 1 ਤੋਂ 2।
ਠੀਕ ਹੈ ਜੀ।
ਹਾਂਜੀ, ਉਹਦੇ ਬਾਅਦ ਫਿਰ ਲੰਗਰ ਹੈ।
ਠੀਕ ਹੈ ਜੀ।
ਲੰਗਰ ਸਾਰੀ ਸੰਗਤ ਵਾਸਤੇ ਤਿਆਰ ਕੀਤਾ ਜਾਂਦਾ ਹੈ।
ਠੀਕ ਹੈ ਜੀ।
ਬੀਬੀਆਂ ਆ ਕੇ ਇੱਥੇ ਲੰਗਰ ਤਿਆਰ ਕਰਦੀਆਂ ਨੇ।
ਹਾਂਜੀ।
ਬਾਕੀ ਜਿਹੜੇ ਇੱਥੇ ਦੇ ਸੇਵਾਦਾਰ ਨੇ, ਉਹ ਸਾਰੇ ਸਹਿਯੋਗ ਕਰਦੇ ਨੇ।
ਬਾਬਾ ਜੀ, ਜਿਵੇਂ ਮੰਨ ਲਓ ਹੋਰਾਂ ਪਿੰਡਾਂ ਦੇ ਵਿੱਚ ਵੀ ਸਤਸੰਗ ਹੁੰਦਾ, ਵੀ ਉਰੋਂ ਵੀ ਕੋਈ ਸੰਗਤ ਲਿਜਾਣ ਦਾ ਕੋਈ ਉਪਰਾਲਾ ਕਰਦੀ ਹੈ ਸੰਗਤ ਦੀ ਇੱਥੇ?
ਜੇ ਕੋਈ ਚਾਹੁੰਦਾ ਹੈ ਤੇ ਲੈ ਜਾਈਦਾ ਹੈ।
ਠੀਕ ਹੈ ਜੀ।
ਇੱਥੋਂ ਲੁਧਿਆਣੇ ਵੀ ਜਾਂਦੀ ਹੈ ਸੰਗਤ।
ਠੀਕ ਹੈ ਜੀ।
ਹਾਂ, ਸੰਗਰਾਂਦ ਵਾਲੇ ਦਿਨ ਲੁਧਿਆਣੇ ਸਤਸੰਗ ਹੁੰਦਾ ਹੈ।
ਠੀਕ ਹੈ ਜੀ।
ਇੱਥੋਂ ਦੀ ਜਿਹੜੀ ਸੰਗਤ ਹੈ, ਉਹ ਲੁਧਿਆਣੇ ਜਾਂਦੀ ਹੈ ਫਿਰ।
ਠੀਕ ਹੈ ਜੀ।
ਹਾਂਜੀ।
ਵੀ ਮੰਨ ਲਓ ਇੱਕ ਆਪਣੇ ਦਿੱਲੀ ਜਾਂਦੇ ਹੁੰਦੇ ਆ, ਉਹ ਬਾਬਾ ਜੀ ਦਾ ਵੱਡਾ ਭੰਡਾਰਾ ਹੁੰਦਾ ਸਾਲ, ਇੱਥੋਂ ਵੀ ਸੰਗਤ ਜਾਂਦੀ ਆ।
ਸਾਲਾਨਾ ਭੰਡਾਰਾ ਹੁੰਦਾ ਹੈ, ਹਾਂਜੀ। ਇੱਕ 8 ਮਈ ਦਾ ਹੁੰਦਾ ਹੈ, ਜਿਹਨੂੰ ਸਦਭਾਵਨਾ ਦਿਵਸ ਕਿਹਾ ਜਾਂਦਾ ਹੈ।
ਠੀਕ ਹੈ ਜੀ। ਹਾਂਜੀ, ਹਾਂਜੀ।
ਇੱਕ 7 ਦਸੰਬਰ, ਜਿਹੜਾ ਹੁਣ ਇੱਥੇ ਹੋਣਾ ਹੈ।
ਹਾਂਜੀ, ਅੱਛਾ।
ਪਹਿਲੇ ਉਹ ਦਿੱਲੀ ਹੁੰਦਾ ਸੀ।
ਹਾਂਜੀ।
ਹੁਣ ਮਹਾਰਾਜ ਜੀ ਨੇ ਇੱਥੇ ਉਹ ਦੇ ਦਿੱਤਾ ਹੈ ਕਿ ਧਮੋਟ ਦੀ ਜਿਹੜੀ ਸੰਗਤ ਹੈ, ਉਹ 7 ਦਸੰਬਰ ਮਨਾਏਗੀ, ਮਹਾਰਾਜ ਜੀ ਦਾ ਸ਼ਹੀਦੀ ਦਾ ਦਿਵਸ ਹੈ।
ਹਾਂਜੀ, ਹਾਂਜੀ।
ਸੌਰੀ, 7 ਦਸੰਬਰ ਜਨਮ ਦਿਵਸ ਹੈ ਮਹਾਰਾਜ ਦਰਸ਼ਨ ਦਾਸ ਜੀ ਦਾ।
ਅੱਛਾ, ਉਹ ਇੱਥੇ ਮਨਾ ਰਹੇ ਆ।
ਹਾਂਜੀ, ਉਹ ਇੱਥੇ ਹੁਣ ਇੱਥੇ ਮਨੇਗਾ।
ਮਤਲਬ ਬਹੁਤ ਦੂਰੋਂ ਦੂਰੋਂ ਸੰਗਤਾਂ ਆਪਣੇ ਪਿੰਡ ਆਉਗੀ, ਵੱਡਾ ਪ੍ਰਬੰਧ ਕਰਨੇ ਪੈਣਗੇ, ਹੈ ਨਾ?
ਦਿੱਲੀਓਂ ਵੀ ਆਉਂਦੇ ਆ।
ਠੀਕ ਆ।
ਹਾਂਜੀ।
ਜਿਹੜੀ ਉਹ ਵੱਡਾ ਪ੍ਰੋਗਰਾਮ ਆ ਜਿਹੜਾ ਵੀ ਆਪਣਾ ਇਸ ਜਿਹੜਾ ਸਤਸੰਗ ਧਾਮ ਬਣਿਆ ਤੇ ਇੱਥੇ ਹੋਣਾ ਵਾ। ਸੋ ਸੰਗਤਾਂ ਨੂੰ ਬੇਨਤੀ ਆ ਬਈ ਆਪਾਂ ਸਾਰੇ ਨਗਰ ਨਿਵਾਸੀਆਂ ਨੇ ਰਲ ਮਿਲ ਕੇ ਸਾਰਿਆਂ ਨੇ ਇੱਕ ਵਧੀਆ ਪ੍ਰਬੰਧ ਕਰਨਾ, ਕਿਉਂਕਿ ਦੇਖੋ ਜਦੋਂ ਕੋਈ ਵੱਡਾ ਸਤਸੰਗ ਪ੍ਰੋਗਰਾਮ ਹੁੰਦਾ, ਉਹਦੇ ਲਈ ਆਪਾਂ ਨੂੰ ਸੇਵਾਦਾਰਾਂ ਦੀ ਵੱਧ ਲੋੜ ਹੁੰਦੀ ਆ, ਸੰਗਤ ਦੀ ਸਹਿਯੋਗ ਦੀ ਲੋੜ ਆ। ਸੋ ਨਗਰ ਨਿਵਾਸੀਆਂ ਨੂੰ ਬੇਨਤੀ ਕਰਦੇ ਵੀ ਜਦੋਂ ਵੀ ਆਪਣੇ ਕੋਈ ਸਤਸੰਗ ਹੁੰਦਾ 3 ਤਰੀਕ ਨੂੰ, ਸੰਗਤਾਂ ਨੂੰ ਬੇਨਤੀ ਆ ਵੀ ਉਹ ਵੀ ਭਾਈ ਆਇਆ ਕਰੋ। ਸੰਗਤ ਜਿਨ੍ਹਾਂ ਕੋਲ ਸਮਾਂ ਹੁੰਦਾ, ਆਪਣਾ ਸਮਾਂ ਜ਼ਰੂਰ ਦਿਆ ਕਰੋ। ਬਾਕੀ ਸੇਵਾ ਲਗਭਗ ਚੱਲੀ ਜਾਂਦੀ ਆ, ਅੱਜ ਵੀ ਉਸਾਰੀ ਆ, ਸੇਵਾ ਵੀ ਤੁਸੀਂ ਕਰ ਸਕਦੇ ਹੋ। ਬਾਕੀ ਕੋਈ ਵੀ ਤੁਸੀਂ ਦਾਨ, ਕੋਈ ਹੋਰ ਸੇਵਾ ਪਾਉਣੀ ਆ, ਸੋ ਆਪਣੇ ਪਿੰਡ ਧਮੋਟ ਤੋਂ ਮਾਸਟਰ ਜੀ ਨੇ, ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ, ਕੀ ਨਾਮ ਆ ਤੁਹਾਡਾ ਜੀ, ਪੂਰਾ ਸ਼ੁਭ ਨਾਮ?
ਰਕੇਸ਼ ਕੁਮਾਰ ਸੂਦ।
ਰਕੇਸ਼ ਕੁਮਾਰ ਸੂਦ ਜੀ, ਪੱਤੀ ਆਪਣੇ ਦੀ ਗੰਗਾ ਤੋਂ ਹੈ ਨਾ, ਗੰਗਾ ਪੱਤੀ ਤੋਂ, ਤੇ ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੋਈ ਸੰਗਤ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, ਸੰਗਤ ਦੇ ਚਰਨਾਂ 'ਚ ਇਹੀ ਬੇਨਤੀ ਹੈ ਵੀ 3 ਤਰੀਕ ਨੂੰ ਜਿਵੇਂ ਸਤਸੰਗ ਹੁੰਦਾ ਵੀ ਸਾਰੇ ਸਮੂਹ ਨਗਰ ਨਿਵਾਸੀ ਉਰੇ ਹਾਜ਼ਰੀ ਜ਼ਰੂਰ ਲਵਾਇਆ ਕਰਨ। ਬਾਕੀ ਜੋ ਵੀ ਸੇਵਾ ਹੁਣ ਕਮਰੇ ਬਣਨੇ ਆ ਜਾਂ ਉਹਦੇ ਵਿੱਚ ਵੀ ਸਹਿਯੋਗ ਆ ਜੋ ਆਪਣਾ, ਉਹ ਜ਼ਰੂਰ ਪਾਵਣ।
ਸੋ ਮਾਸਟਰ ਜੀ ਨੇ ਦੱਸਿਆ ਵੀ ਇਹ ਮੁੱਖ ਸੇਵਾਦਾਰ ਨੇ, ਵੀ ਜਿੰਨੀ ਕੁ ਵੀ ਹੁੰਦੀ ਆ, ਥੋੜ੍ਹੇ 'ਚ ਥੋੜ੍ਹਾ, ਬਹੁਤੇ 'ਚ ਬਹੁਤਾ, ਸੇਵਾ ਜਿੰਨੀ ਕੁ ਵੀ ਹੁੰਦੀ ਆ ਜ਼ਰੂਰ ਪਾਓ। ਇਹ ਆਪਣਾ ਸਾਰਿਆਂ ਦਾ ਹੀ ਸਾਂਝਾ ਹੀ ਆ ਤੇ ਸਾਰਿਆਂ ਰਲ ਮਿਲ ਕੇ ਸਾਰਿਆਂ ਦੇ ਸਹਿਯੋਗ ਦੇ ਨਾਲ ਜਿਹੜਾ ਕਾਰਜ ਪੂਰਨ ਕਰਨਾ ਆਪਾਂ, ਸੰਪੂਰਨ ਕਰਨਾ ਵਾ। ਸੋ ਤੁਹਾਡੇ ਸਹਿਯੋਗ ਦੇ ਨਾਲ ਇਹ ਸੰਗਤ ਨਾਲ ਸ਼ੁਰੂ ਹੋਇਆ ਸੀਗਾ ਤੇ ਆਪਾਂ ਜਿਹੜੀ ਐਨ ਪੂਰਾ ਸਮਾਪਤੀ ਆ। ਦੇਖੋ ਬਾਕੀ ਘਾਹ ਵਗੈਰਾ ਵੀ ਬਾਅਦ ਚ ਜਿਵੇਂ ਉਹ ਤਿਆਰੀ ਚੱਲੀ ਜਾਂਦੀ ਹੈ, ਯਾਨੀ ਹਜੇ ਤਾਂ ਕੰਮ ਚੱਲੀ ਜਾਣਾ ਵਾ। ਬਾਕੀ ਮੰਨ ਲਓ ਜੇ ਸੇਵਾ ਕਿਸੇ ਨੇ ਦੇਣੀ ਹੋਵੇ, ਤੁਹਾਡੇ ਨਾਲ ਸੰਪਰਕ ਕੀਤਾ ਜਾਵੇ?
ਜ਼ਰੂਰੀ ਨਹੀਂ ਵੀ ਧਨ ਦੀ ਓ ਸੇਵਾ ਕਰਨੀ ਹੈ, ਜੇ ਕੋਈ ਆਪਣੀ ਵੈਸੇ ਤਨ ਦੀ ਸੇਵਾ ਕਰਨੀ ਚਾਹੁੰਦਾ, ਉਹ ਵੀ ਉਹ ਆ ਕੇ, ਹੁਣ ਮਹੀਨਾ 20 ਦਿਨ ਇਹ ਕੰਮ ਚੱਲੂਗਾ।
ਠੀਕ ਆ ਜੀ।
ਵੀ ਵੈਸੇ ਕੋਈ ਆ ਕੇ 2 ਘੰਟੇ, 4 ਘੰਟੇ ਨਾਲ ਕਰ ਸਕਦਾ, ਉਹ ਵੀ ਕਰ ਸਕਦਾ।
ਠੀਕ ਹੈ। ਸੋ ਸੇਵਾਦਾਰ ਵੀਰ ਨੇ ਦੱਸਿਆ ਵੀ ਜੇ ਤੁਸੀਂ ਧੰਨ ਕਰਕੇ ਨਹੀਂ, ਉਹ ਵੀ ਦੇ ਸਕਦੇ ਹੋ ਤੇ ਬਾਕੀ ਹੱਥੀਂ ਸੇਵਾ ਵੀ ਕਰਨੀ ਆਪਾਂ ਸਾਰਿਆਂ ਨੇ ਰਲ ਮਿਲ ਕੇ, ਜਿੰਨਾ ਕੁ ਵੀ ਤੁਹਾਡੇ ਕੋਲ ਟਾਈਮ ਆ ਤੇ ਤੁਸੀਂ ਇੱਥੇ ਆ ਕੇ ਹੱਥੀਂ ਸੇਵਾ ਕਰ ਸਕਦੇ ਹੋ ਜੀ। ਤੇ ਬਾਕੀ ਮਿਸਤਰੀ ਲੱਗੇ ਹੋਏ ਨੇ, ਇਹਨਾਂ ਨਾਲ ਤੁਸੀਂ ਘੰਟਾ 2 ਘੰਟੇ ਆਪਣੀ ਹੱਥੀਂ ਸੇਵਾ ਕਰ ਸਕਦੇ ਹੋ। ਬੀਬੀਆਂ ਭੈਣਾਂ ਨੂੰ ਵੀ ਬੇਨਤੀ ਆ, ਵੀਰਾਂ ਨੂੰ, ਨੌਜਵਾਨ ਵੀਰ ਨੇ ਜਿਹੜੇ, ਜਿੰਨਾ ਕੁ ਵੀ ਸਮਾਂ ਹੁੰਦਾ ਦਿਆ ਕਰੋ ਭਾਈ, ਇਹ ਅਜੇ ਤਿਆਰੀ ਚੱਲੀ ਜਾਣੀ ਆ। ਤੇ ਹੋਰ ਕੋਈ ਇਸ ਤੋਂ ਬਾਅਦ ਕੋਈ ਕਿਵੇਂ ਤਿਆਰੀ ਕਰਨੀ ਚਾਹੁੰਦੇ ਜੀ ਤੁਸੀਂ ਗਾਹਾਂ, ਮਤਲਬ ਜਿਵੇਂ ਆਹ ਘਾਹ ਵਗੈਰਾ?
ਅੱਗੇ ਅਸੀਂ ਜੀ ਮਤਲਬ ਸਾਡਾ ਲੰਗਰ ਹਾਲ, ਰਸੋਈ ਬਣਾਵਾਂਗੇ ਤੇ ਸ਼ੈੱਡ ਪਾਵਾਂਗੇ ਲੰਗਰ ਲਈ, ਜਾਂ ਅਸੀਂ ਬਾਥਰੂਮ ਲੈਟਰੀਨ ਦਾ ਇੱਕ ਸੈੱਟ ਬਣਾਇਆ, ਇੱਕ ਸੈੱਟ ਅੱਗੇ ਹੋਰ ਬਣਨਾ। ਜੇ ਜੈਂਟਸ ਦਾ ਬਣ ਗਿਆ ਤੇ ਇੱਕ ਸੈੱਟ ਇਹੋ ਜਿਹਾ ਹੀ ਲੇਡੀਜ਼ ਦਾ, ਉਹ ਵੀ ਅਸੀਂ ਤਿਆਰ ਕਰਨਾ ਹੈਗਾ। ਹਾਂਜੀ।
ਠੀਕ ਹੈ। ਬਾਕੀ ਹੁਣ ਕਮਰੇ ਇਹੀ ਉਸਾਰੀ ਸ਼ੁਰੂ ਕਰਨ ਲੱਗੇ ਜੀ?
ਹਾਂਜੀ।
ਕਿ ਕਮਰੇ ਵਗੈਰਾ ਬਣਾਉਣ ਲੱਗੇ ਤੁਸੀਂ?
ਇਹ ਕਮਰੇ ਅਸੀਂ ਤਿੰਨ ਕਮਰੇ ਇੱਥੇ ਬਣਾਉਣੇ ਆ।
ਬਣਾਉਣੇ।
ਹਾਂਜੀ, ਲੈਟਰੀਨ ਬਾਥਰੂਮ ਵੀ ਬਣਨਾ ਅੱਗੇ।
ਠੀਕ ਆ ਜੀ।
ਹਾਂਜੀ, ਫਿਰ ਅੱਗੇ ਰਸੋਈ ਬਣਨੀ ਹੈਗੀ ਆ ਜਾਂ ਲੰਗਰ ਦਾ ਸ਼ੈੱਡ, ਇਹੋ ਜਿਹੇ ਜਿਹੜੇ ਅਗਲੇ ਪ੍ਰੋਗਰਾਮ ਹੋਣਗੇ।
ਸੋ ਸੰਗਤ ਜੀ, ਤੁਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਿਆ ਵਾ, ਸਾਰੀ ਜਾਣਕਾਰੀ ਦਿੱਤੀ ਆ, ਕੌਣ ਸੇਵਾਦਾਰ, ਕਿਹਦੇ ਵੱਲੋਂ ਕਿੰਨਾ ਕੁ ਸਹਿਯੋਗ ਆ, ਸਾਰੀ ਸੰਗਤ ਦਾ ਹੀ ਇਸ ਦੇ ਵਿੱਚ ਸਹਿਯੋਗ ਆ। ਤੇ ਤੁਸੀਂ ਆਓ, ਜਿਹਨੇ ਨਹੀਂ ਆਇਆ ਤਾਂ ਇੱਕ ਵਾਰ ਜ਼ਰੂਰ ਇੱਥੇ ਆ ਕੇ ਤੇ ਆਪਣਾ ਜਿਹੜਾ ਸੇਵਾ ਪਾਣੀ ਕਰੋ। ਤੇ ਹਰ ਮਹੀਨੇ 3 ਤਰੀਕ ਨੂੰ ਸਤਸੰਗ ਵੀ ਹੁੰਦਾ, ਵੱਧ ਤੋਂ ਵੱਧ ਸੰਗਤਾਂ ਭਾਈ ਸਤਸੰਗ ਦੇ ਵਿੱਚ ਵੀ ਹਾਜ਼ਰੀ ਭਰਿਆ ਕਰੋ। ਇਹ ਆਪਾਂ ਜਿਹੜਾ ਪਿੰਡ ਦੇ ਵਿੱਚ ਬਹੁਤ ਵਧੀਆ ਆਪਾਂ ਨੂੰ ਪਿੰਡ ਨੂੰ ਮਿਲਿਆ ਵਾ। ਇੰਨੀ ਜਗ੍ਹਾ ਲੈਣੀ ਪਹਿਲਾਂ ਦੇਖੋ ਕਿੰਨੀ ਔਖੀ ਹੈ ਨਾ, ਮੇਨ ਰੋਡ ਤੇ ਕਾਫੀ ਵੱਡੀ ਜਗ੍ਹਾ ਖੁੱਲ੍ਹੀ ਡੁੱਲੀ ਤੁਸੀਂ ਦੇਖ ਸਕਦੇ ਹੋ, ਵੀਡੀਓ ਵਿੱਚ ਤੁਹਾਨੂੰ ਸਾਰਾ ਦਿਖਾਵਾਂਗੇ। ਬਾਕੀ ਬਹੁਤ ਵਧੀਆ ਭਾਈ ਆਪਣਾ ਪਿੰਡ ਧਮੋਟ ਨੂੰ ਇਹ ਜਗ੍ਹਾ ਮਿਲੀ ਆ ਤੇ ਇੱਥੇ ਸਤਸੰਗ ਹੋਵੇ, ਚਲੋ ਹਨਾ ਕਿਸੇ ਦਾ ਭਲਾ ਹੋ ਜਾਂਦਾ। ਤੇ ਸਾਰਿਆਂ ਨੂੰ ਬੇਨਤੀ ਹੈ ਵੀਡੀਓ ਨੂੰ ਸ਼ੇਅਰ ਕਰੋ ਤੇ ਇੱਥੇ ਹਾਜ਼ਰੀ ਜ਼ਰੂਰ ਦਿਆ ਕਰੋ ਸਾਰਿਆਂ ਬੀਬੀਆਂ ਭੈਣਾਂ, ਨੌਜਵਾਨ ਵੀਰਾਂ ਨੂੰ ਬੇਨਤੀ ਹੈ ਵੀ ਆਪਾਂ ਸਾਰੇ ਰਲ ਮਿਲ ਕੇ ਇਹਨੂੰ ਆਪਾਂ ਵਧੀਆ ਬਣਾਉਣਾ ਵਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਹੋਰ ਹਾਂ, ਬਾਕੀ ਦੱਸ।
ਇੱਥੇ ਸਾਧ ਸੰਗਤ ਜੀ ਦੇ ਲੋਕ ਭਲਾਈ ਦੇ ਕੰਮ ਵੀ ਕੀਤੇ ਜਾਂਦੇ ਨੇ ਔਰ ਦੁੱਖ ਦਰਦ ਵੀ ਕੱਟੇ ਜਾਂਦੇ ਨੇ। ਮਹਾਰਾਜ ਦਾ ਇੱਥੇ ਵਰਦਾਨ ਨੇ ਕਈ ਤਰ੍ਹਾਂ ਦੇ, ਉਹ ਵਰਦਾਨ ਵੀ ਕੰਮ ਕਰਦੇ ਨੇ। ਇੱਥੋਂ ਜਲ ਦਿੱਤਾ ਜਾਂਦਾ ਹੈ, ਜਿਹੜਾ ਕਈ ਕਸ਼ਟਾਂ ਨੂੰ ਦੂਰ ਕਰਦਾ। ਬੇਨਤੀ ਹੈ ਸਾਧ ਸੰਗਤ ਨੂੰ, ਜੋ ਵੀ ਆਣਾ ਚਾਹੇ ਆ ਕੇ ਇੱਥੇ ਫਾਇਦਾ ਉਠਾ ਸਕਦਾ।
ਠੀਕ ਹੈ। ਮੰਨ ਲਓ ਕਿਸੇ ਨੇ ਕੋਈ ਨਾਮ ਸ਼ਬਦ ਲੈਣਾ ਹੋਵੇ, ਉਹ ਵੀ ਇੱਥੇ ਬਾਬਾ ਜੀ ਕੋਲ ਲਿਜਾਣ ਦਾ ਪ੍ਰਬੰਧ ਤੁਹਾਡੇ ਕੋਲ ਹੀ ਹੁੰਦਾ?
ਨਾਮ ਸ਼ਬਦ ਵੀ ਦਿੱਤਾ ਜਾਂਦਾ ਹੈ। ਹਾਂਜੀ, ਹਾਂਜੀ।
ਸੋ ਸੰਗਤ, ਜੇ ਤੁਸੀਂ ਕਿਸੇ ਨਾਮ ਸ਼ਬਦ ਲੈਣਾ ਚਾਹੁੰਦੇ ਹੋ, ਵਧੀਆ, ਮੈਂ ਤਾਂ ਕਹਿੰਦਾ ਗੁਰੂ ਵਾਲੇ ਬਣੋ, ਕਿਸੇ ਵੀ ਗੁਰੂ ਦੇ ਲੜ ਲੱਗੋ, ਪਰ ਗੁਰੂ ਵਾਲੇ ਬਣੋ ਸਾਰੇ। ਤੇ ਤੁਸੀਂ ਇਹਨਾਂ ਪ੍ਰਬੰਧਕ ਵੀਰ ਸੇਵਾਦਾਰਾਂ ਨਾਲ ਜ਼ਰੂਰ ਸੰਪਰਕ ਕਰਿਓ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਠੀਕ ਆ ਬਾਈ, ਕੋਈ ਹੋਰ ਗੱਲਬਾਤ ਕਰਨੀ ਆ? ਠੀਕ ਹੈ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਹਾਂਜੀ, ਹਾਂਜੀ, ਕਰ ਲਓ ਗੱਲਬਾਤ ਜੀ। ਸੋ ਆਪਣੇ ਨਾਲ ਸੇਵਾਦਾਰ ਵੀਰ ਨੇ ਹਾਜ਼ਰ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਹਾਂਜੀ।
ਹਾਂਜੀ, ਇਹ ਡੇਰਾ ਮਹਾਰਾਜ ਦਰਸ਼ਨ ਦਾਸ ਜੀ ਦਾ ਵੱਲੋਂ ਬਣਾਇਆ ਗਿਆ ਹੈ। ਦਾਸ ਧਰਮ ਸਥਾਪਨਾ ਦਿਵਸ ਦਾ ਹੈ। ਦਾਸ ਧਰਮ ਦੇ ਨਾਂ ਤੇ ਸਤਿਗੁਰ ਦਰਸ਼ਨ ਧਾਮ ਦਾ ਡੇਰਾ ਹੈ ਇਹ। ਇੱਥੇ ਹਰ ਮਹੀਨੇ 3 ਤਰੀਕ ਨੂੰ ਸਤਸੰਗ ਹੁੰਦਾ ਹੈ, ਜਿਹਦੇ 'ਚ ਹਰ ਕਿਸੇ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਆਓ ਤੇ ਵੱਧ ਤੋਂ ਵੱਧ ਫਾਇਦਾ ਉਠਾਓ, ਸੰਗਤ ਕਰੋ, ਸੇਵਾ ਕਰੋ।
ਤੇ ਹਰ ਸਾਲ ਅਸੀਂ 7 ਦਸੰਬਰ ਨੂੰ ਇੱਥੇ ਮਹਾਰਾਜ ਜੀ ਦਾ ਜਨਮ ਦਿਨ ਮਨਾਇਆ ਕਰਾਂਗੇ। ਐਤਕੀ ਅਸੀਂ ਪਹਿਲੀ ਵਾਰ ਮਨਾਵਾਂਗੇ ਤੇ ਹਰ ਸਾਲ 7 ਦਸੰਬਰ ਦਾ ਭੰਡਾਰਾ ਇੱਥੇ ਹੋਇਆ ਕਰੂ, ਸਾਲਾਨਾ ਭੰਡਾਰਾ। ਤੇ ਉਹਦੇ ਤੇ ਯਥਾਯੋਗ ਸੰਗਤਾਂ ਦੀ ਸੇਵਾ ਕਰਿਆ ਕਰਾਂਗੇ। ਕੋਈ ਵੀ ਵੈਲਫੇਅਰ ਦਾ ਕੰਮ ਹੈ, ਉਹਦੇ ਵਿੱਚ ਅਸੀਂ ਕਰਾਂਗੇ ਸੰਤਾਂ ਦੇ, ਸੰਗਤਾਂ ਦੇ ਸਹਿਯੋਗ ਨਾਲ। ਇਹ ਜੋ ਬਣ ਰਿਹਾ ਤਿਲ ਫੁੱਲ, ਇੱਥੇ ਕਿਸੇ ਦਾ ਨਹੀਂ, ਸਾਰਿਆਂ ਦਾ ਤਿਲ ਫੁੱਲ ਲੱਗ ਰਿਹਾ ਹੈ, ਤਾਂ ਕਿ ਕੋਈ ਆਉਣ ਤੋਂ ਜਕੇ ਨਾ। ਹਰ ਬੰਦੇ ਨੂੰ ਇੱਥੇ ਆਉਣ ਲਈ ਅਸੀਂ ਖੁੱਲ੍ਹਾ ਸੱਦਾ ਦਿੰਦੇ ਹਾਂ। ਕੋਈ ਆਵੇ, ਕੋਈ ਤਨ ਦੀ ਸੇਵਾ ਕਰੇ, ਕੋਈ ਧਨ ਦੀ ਕਰੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸੋ ਇਹ ਹੈ ਜੀ ਨਾਨਕ
ਡੇਰੇ ਦਾ ਨੀਂਹ ਪੱਥਰ ਮਹਾਰਾਜ ਚੜਵਿੰਦਾ ਦਾਸ ਤੀਰਥ ਤਰਕੜੀ ਜੀ ਦੁਆਰਾ ਰੱਖਿਆ ਗਿਆ। ਹਾਂਜੀ, ਉਹਨਾਂ ਨੇ ਇਹਦੀ ਨੀਂਹ ਰੱਖੀ ਹੈ, ਉਹੀ ਅੱਗੇ ਹੁਣ ਚੱਲਣਾ ਹੈ। ਹਾਂਜੀ।
ਸੋ ਅੱਜ ਦੀ ਵੀਡੀਓ ਵਿੱਚ ਆਪਾਂ ਜਾਣਿਆ, ਸਾਰੀ ਜਾਣਕਾਰੀ ਮਿਲੀ ਆ। ਸੋ ਕਾਫੀ ਮੈਨੂੰ ਮੈਸੇਜ ਆ ਰਹੇ ਸੀ ਵੀ ਵੀਰੇ ਡੇਰੇ ਦੀ ਆਪਾਂ ਵੀਡੀਓ ਬਣਾ, ਕਿਹਦੇ ਵੱਲੋਂ ਕਿੰਨਾ ਕੁ ਸਹਿਯੋਗ ਆ, ਤੁਸੀਂ ਸਾਰਾ ਜਾਣਿਆ। ਤੇ ਸੰਗਤਾਂ ਨੂੰ ਬੇਨਤੀ ਹੈ ਭਾਈ ਵੱਧ ਤੋਂ ਵੱਧ ਸੇਵਾਦਾਰਾਂ ਨਾਲ ਜੁੜੋ, ਆਪਾਂ ਸਾਰਿਆਂ ਰਲ ਮਿਲ ਕੇ ਇਹ ਕੰਮ ਕਾਰਜ ਕਰਨਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਨਾਨਕ ਨਾਮ
ਚੜ੍ਹਦੀ।
ਸਾਧ ਸੰਗਤ ਜੀ, ਅੱਜ 15 ਅਗਸਤ ਦਾ ਦਿਨ ਜੋ ਮਹਾਰਾਜ ਦਰਸ਼ਨ ਦਾਸ ਜੀ ਦਾ ਜੋਤੀ ਦਿਵਸ ਹੈ, ਉਹ ਅਸੀਂ ਅੱਜ ਧਮੋਟ ਡੇਰੇ 'ਚ ਮਨਾਉਣ ਚੱਲੇ ਹਾਂ, ਜਿਹਦੇ ਨਾਲ ਨਾਲ ਅਸੀਂ ਕਮਰਿਆਂ ਦੀ ਉਸਾਰੀ ਦਾ ਕੰਮ ਵੀ ਸ਼ੁਰੂ ਕਰਨਾ ਹੈ, ਕਿਉਂਕਿ ਕੰਮ ਥੋੜ੍ਹਾ ਰੁਕ ਗਿਆ ਸੀ ਬਰਸਾਤ ਕਰਕੇ। ਬਾਕੀ ਡੇਰੇ ਦਾ ਕੰਮ ਚੱਲੀ ਜਾਂਦਾ ਹੈ। ਹੁਣ ਇਹ ਜਿਹੜੇ ਕਮਰਿਆਂ ਦਾ ਰਹਿ ਗਿਆ ਸੀ, ਉਹ ਸ਼ੁਰੂ ਕਰ ਰਹੇ ਹਾਂ ਅੱਜ। ਠੀਕ ਹੈ ਜੀ।
ਹਾਂਜੀ। ਨਾਨਕ ਨਾਮ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਦਾਸ ਧਰਮਾਂ ਵਾਲਾ।
ਨਾਨਕ ਨਾਮ
ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।